ਫਗਵਾੜਾ ਤੋਂ ਬਾਅਦ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਇੱਕ ਫਰਜ਼ੀ ਕਾਲ ਸੈਂਟਰ ਤੇ ਪੁਲਿਸ ਦੀ ਪਈ ਰੇਡ। ਦੇਖੋ ਕੀ ਚੱਲ ਰਿਹਾ ਸੀ ਕਾਲ ਸੈਂਟਰ ਦੇ ਅੰਦਰ, ਪੁਲਿਸ ਨੂੰ ਵੇਖ ਕੁੜੀਆਂ ਮੁੰਡਿਆਂ ਨੂੰ ਪਈਆਂ ਭਾਜੜਾਂ। ਸਾਈਬਰ ਠੱਗੀਆਂ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਅੰਮ੍ਰਿਤਸਰ ਪੁਲਿਸ ਵੱਲੋਂ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ ਗਿਆ ਹੈ ਅਤੇ ਇਸ ਦੇ ਮਾਸਟਰਮਾਈਂਡ ਰਾਘਵ ਭਾਰਦਵਾਜ, ਜੋ ਕਿ ਵਾਸੀ ਬਟਾਲਾ ਰੋਡ ਅੰਮ੍ਰਿਤਸਰ, ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਸ ਗਰੋਹ ਵਿੱਚ ਅੱਸੀ ਤੋਂ ਵੱਧ ਔਰਤਾਂ ਕੰਮ ਕਰਦੀਆਂ ਸਨ, ਜੋ O L X ਤੇ ਫਰਜ਼ੀ ਐਪਲ ਆਈਫੋਨ ਅਤੇ ਸੈਮਸੰਗ ਐਸ ਚੌਵੀ ਮੋਬਾਈਲਾਂ ਦੇ ਵਿਗਿਆਪਨ ਪਾ ਕੇ ਲੋਕਾਂ ਨੂੰ ਠੱਗਦੀਆਂ ਸਨ। ਇਹ ਗਰੋਹ ਹਰ ਰੋਜ਼ ਤੀਹ ਤੋਂ ਚਾਲੀ ਨਕਲੀ ਮੋਬਾਈਲ ਵੇਚ ਕੇ ਲਗਭਗ ਛੇ ਲੱਖ ਕਮਾਈ ਕਰਦਾ ਸੀ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇੱਕ organised fake call centre bust ਕੀਤਾ ਗਿਆ ਹੈ। ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ, ਉਹਨੇ ਸੀਕ੍ਰੀਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਹਦੇ ਸਬੰਧ ਦੇ ਵਿੱਚ F I R number ਚਾਲੀ ਡੇਟਡ ਪੰਦਰਾਂ ਨੌਂ ਦੋ ਹਜ਼ਾਰ ਪੱਚੀ ਰਣਜੀਤ ਐਵਨਿਊ ਏਰੀਏ ਦੇ ਵਿੱਚੋਂ ਜਦੋਂ ਇਹ ਫੜਿਆ ਗਿਆ ਤਾਂ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਦਰਜ ਕੀਤੀ ਗਈ। ਇਹਦੇ 'ਚ ਜਿਹੜੇ ਅੱਸੀ ਤੋਂ ਉੱਪਰ ਵੂਮਨ EMPLOYEES ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ, ਜਿਹੜੇ ਕਿ ਟ੍ਰੇਨਡ ਸੀ ਲੋਕਾਂ ਨੂੰ ਚੀਟ ਕਰਕੇ, ਉਹਨਾਂ ਨੂੰ ਕਨਵਿੰਸ ਕਰਕੇ ਲਿਓਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਣ, ਜਿਸ 'ਚ ਡੁਪਲੀਕੇਟ ਫੋਨ ਜੋ ਕਿ ਓਰੀਜਨਲ ਵਰਗੇ ਹੀ ਲੱਗਦੇ ਸੀਗੇ, ਉਹ ਵੇਚੇ ਜਾਂਦੇ ਸੀ, ਚਾਹੇ ਉਹ ਐਪਲ ਹੈ, ਆਈਫੋਨ ਜਾਂ ਸੈਮਸੰਗ ਐਸ ਚੌਵੀ। ਇਹ ਜਿਹੜਾ ਪਲੇਟਫਾਰਮ ਯੂਜ਼ ਕਰਦੇ ਸੀ, ਉਹ O L X platform ਹੈਗਾ। ਇਹ ਪੋਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਹੈ, ਉਹਨਾਂ ਨੂੰ ਜਾਅਲੀ ਡਿਵਾਈਸ, ਕਾਊਂਟਰਫੀਟ ਡਿਵਾਈਸਿਸ ਬਣਾ ਕੇ ਤੇ ਵਿਚਾਰੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਚੀਟ ਕਰਦੇ ਸੀਗੇ। ਲੱਖਾਂ ਦੀ ਰੇਂਜ ਦੇ ਵਿੱਚ ਡਿਸਪਲੇ ਕੀਤਾ ਜਾਂਦਾ ਸੀ। ਤੀਹ ਤੋਂ ਚਾਲੀ ਫੋਨ ਹਰ ਰੋਜ਼ ਇਹ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ ਛੇ ਲੱਖ ਰੁਪਇਆ ਪ੍ਰਤੀ ਦਿਨ ਦਾ ਸੀਗਾ। ਤੇ ਜਿਹੜੇ ਬੰਦਾ ਵਿਚਾਰਾ ਖਰੀਦ ਰਿਹਾ ਸੀ ਭੋਲਾ ਭਾਲਾ, ਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ, ਪਰ ਸਸਤਾ ਖਰੀਦਿਆ, ਪਰ ਜ- ਜਦੋਂ ਕਿ ਅਸਲੀਅਤ 'ਚ ਉਹ ਸੋਫਿਸਟੀਕੇਟਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ।
ਸੋ ਟੋਟਲ ਰਿਕਵਰੀ ਜਿਹੜੀ ਸੰਤਾਲੀ ਮੋਬਾਈਲਸ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਹੈ, ਉਨੱਤੀ ਦੇ ਵਿੱਚ ਸਿਮ ਵੀ ਐਕਟਿਵ ਸੀਗੇ, ਅੱਠ ਐਡੀਸ਼ਨਲ ਸਿਮ ਕਾਰਡਸ ਮਿਲੇ ਆ, ਛੇ ਲੈਪਟਾਪਸ। ਇਹ 'ਚ ਮਾਸਟਰਮਾਈਂਡ ਰਾਘਵ ਭਾਰਦਵਾਜ, ਜਿਹੜਾ ਬਟਾਲਾ ਰੋਡ ਦਾ, ਉਹ ਗ੍ਰਿਫਤਾਰ ਕੀਤਾ ਗਿਆ ਹੈ। ਅੰਕਿਤ ਗੰਗੋਤਰਾ ਵਿਜੇ ਨਗਰ ਦਾ, ਉਹ ਉਹ ਇਹਦੇ ਚ ਅਕਿਊਜ਼ਡ ਹੈ, ਉਹ ਅਜੇ ਭੱਜਿਆ ਹੋਇਆ, ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ, ਉਹ ਜਲਦੀ ਫੜਿਆ ਜਾਏਗਾ। ਸੇਮ ਵੇ ਗੌਤਮ ਠਾਕੁਰ ਵੀ ਬਟਾਲਾ ਰੋਡ ਦਾ, ਉਹ ਵੀ ਇੱਕ ਅਕਿਊਜ਼ਡ ਹੈ। ਸੋ ਮੈਂ ਸਾਰੀ ਟੀਮ ਨੂੰ, ਜਿਹਦੇ ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਮੈਡਮ ਪ੍ਰਵਿੰਦਰ ਏਡੀਸੀਪੀ ਹੈੱਡਕੁਆਟਰ, ਸਪਿੰਦਰ ਕੌਰ ਸਾਡੇ ਏਸੀਪੀ ਸਾਈਬਰ ਕ੍ਰਾਈਮ ਔਰ ਰਾਜਵੀਰ ਸਾਡੇ inspector S H O cyber police station ਔਰ ਇਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਬਹੁਤ ਵੱਡਾ ਇਹ ਰੈਕੇਟ ਬਸਟ ਕੀਤਾ ਗਿਆ ਹੈ ਔਰ ਭੋਲੇ ਭਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਵੱਜੇ।